ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਤੁਸੀਂ ਦੇਖਿਆ ਕਿ 6ਵੇਂ ਪੇ ਸਕੇਲ ਦੀ ਮੰਗ ਕਰ ਰਹੇ ਸਾਰੇ ਪਟੀਸ਼ਨਰਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਉਹਨਾਂ ਦੇ ਉੱਪਰ ਪੰਜਵਾਂ ਪੇ ਸਕੇਲ ਲਾਗੂ ਕੀਤਾ ਗਿਆ, ਪਰ ਬਹੁਤ ਸਾਰੇ ਪਟੀਸ਼ਨਰਸ, ਖਾਸ ਕਰ ETT cadre ਦੇ, ਉਹਨਾਂ ਨੇ ਸੋਚਿਆ ਵੀ ਪੰਜਵੇਂ ਪੇ ਸਕੇਲ ਦੇ ਵਿੱਚ 221% DA ਜਿਹੜਾ ਉਹ ਮੰਗ ਲੈ ਲਿਆ ਜਾਵੇ। ਤਾਂ ਕੁਛ ਹੱਦ ਤੱਕ ਵਿਭਾਗ ਵੱਲੋਂ ਇਹ ਪੱਤਰ ਵੀ ਜਾਰੀ ਹੋ ਗਿਆ ਕਿ ਉਹਨਾਂ ਨੂੰ 221% DA 'ਤੇ ਦਿੱਤਾ ਜਾਵੇ। ਪਰ ਬਾਅਦ ਦੇ ਵਿੱਚ ਇੱਕ ਪੱਤਰ ਜਿਹੜਾ ਜਾਰੀ ਹੋਇਆ 5 ਜਨਵਰੀ 2026 ਨੂੰ, ਸੋ ਉਸ ਪੱਤਰ ਨੇ ਸਾਰੇ ਹੀ ਵਿਭਾਗ ਨੂੰ ਜਾਂ ਕਹਿ ਦਈਏ ਖਾਸ ਕਰ ਪਟੀਸ਼ਨਰ ਨੂੰ ਜਾਂ ਅਧਿਆਪਕ ਵਰਗ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ ਕਿ ਹੁਣ ਜਿਹੜਾ ਹੈਗਾ ਉਹਨਾਂ ਨੂੰ ਪੰਜਵਾਂ ਪੇ ਸਕੇਲ ਮਿਲੂਗਾ, ਛੇਵਾਂ ਮਿਲੂਗਾ ਕਿ ਸੱਤਵਾਂ ਮਿਲੂਗਾ। ਤਾਂ ਉਸ ਤੋਂ ਬਾਅਦ ਜਿਹੜਾ ਉਹ ਪੱਤਰ ਹੈ ਉਹ ਰਿਵਾਈਜ਼ ਹੋ ਕੇ ਆਇਆ ਦੋਸਤੋ। ਤਾਂ ਉਸ ਤੋਂ ਬਾਅਦ ਜਿਹੜੇ DPI ਦੇ ਅਧਿਕਾਰੀ ਆ, ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਤੁਹਾਨੂੰ ਛੇਵਾਂ ਮਿਲੂ, ਸੱਤਵਾਂ ਮਿਲੂ ਕਿ ਜਿਹੜਾ ਹੈਗਾ ਪੰਜਵੇਂ ਵਿੱਚ 221% ਹੀ ਮਿਲੂਗਾ, ਠੀਕ ਹੈ। ਤਾਂ ਉਹ ਤੁਹਾਡੀ ਜਾਣਕਾਰੀ ਹਿੱਤ ਦੱਸ ਦੇ ਦੋਸਤੋ ਕਿ ਹੁਣ ਤੁਹਾਨੂੰ ਜਿਹੜਾ ਹੈਗਾ ਨਾ ਪੰਜਵਾਂ ਨਾ ਛੇਵਾਂ, ਸੱਤਵਾਂ ਜਿਹੜਾ ਪੇ ਸਕੇਲ ਹੀ ਮਿਲੂਗਾ, ਠੀਕ ਹੈ ਜੀ। ਉਹ ਕਿਉਂ ਮਿਲੂਗਾ, ਉਹਦੇ ਵਿੱਚ ਕੀ ਹੋਊਗਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਬਿਲਕੁਲ ਧਿਆਨ ਦੇ ਨਾਲ ਸਮਝਣ ਵਾਲੀ ਗੱਲ ਹੈ ਦੋਸਤੋ। ਸੋ ਆਪਾਂ ਨੂੰ ਕੀ ਪਤਾ ਕਿ ਦਵਿੰਦਰ ਖੇੜਾ, ਇਮਰਾਨ ਹੁਸੈਨ ਤੇ ਗੁਰਪ੍ਰੀਤ ਕੇਸਾਂ ਦੇ ਵਿੱਚ ਜਿਹੜੇ ਪਟੀਸ਼ਨਰ ਸੀ, ਉਹਨਾਂ ਨੂੰ ਜਿਹੜਾ ਨਿੱਜੀ ਸੁਣਵਾਈ ਲਈ ਬੁਲਾ ਲਿਆ ਗਿਆ ਸੀ। ਸਾਰੇ ਉਹ ਕੇਸ ਤਕਰੀਬਨ ਜਿਹੜੇ ਉਹ ਹੋ ਗਏ ਸੀ ਕੰਪਲੀਟ, ਪਰ ਉਸ ਤੋਂ ਬਾਅਦ ਜਿਹੜਾ ਇੱਕ ਲੀਗਲ ਨੋਟਿਸ ਭੇਜ ਕੇ ਜਿਹੜਾ ਉਹਨਾਂ ਨੂੰ ਇਸ ਜਿਹੜਾ ਸੁਣਵਾਈ ਦਾ ਜਵਾਬ ਦੇ ਦਿੱਤਾ ਗਿਆ। ਪਰੰਤੂ ਜਿਹੜਾ ਸੀ ਜਿਹੜੇ ਹੈਗਾ 3704 ਯੂਨੀਅਨ ਦੇ ਆਗੂਆਂ ਵੱਲੋਂ 5/1/2026 ਦੇ ਵਿੱਤ ਵਿਭਾਗ ਦੇ ਪੱਤਰ ਸੰਬੰਧੀ ਚਰਚਾ ਕਰਨ ਲਈ DPI Gurinder Singh Sodhi ਨਾਲ ਮੁਲਾਕਾਤ ਕੀਤੀ ਗਈ, ਜਿਸ ਵਿੱਚ DPI ਸਾਹਿਬ ਨੇ ਦੱਸਿਆ ਕਿ ਵਿੱਤ ਵਿਭਾਗ ਦੇ 5/1/2026 ਦੇ ਪੱਤਰ ਅਨੁਸਾਰ ਤੁਹਾਡੀ ਤਨਖਾਹ ਜਾਰੀ ਕਰਨ ਦੇ ਲਈ ਸਪੀਕਿੰਗ ਆਰਡਰਾਂ ਨੂੰ ਰੀਵੋਕ ਜਿਹੜਾ ਉਹ ਕੀਤਾ ਜਾਊਗਾ, ਠੀਕ ਹੈ। ਭਾਵ ਉਹ ਦੁਬਾਰਾ ਤੋਂ ਜਿਹੜੇ ਉਹ ਪੜਤਾਲੇ ਜਾਣਗੇ ਦੋਸਤੋ। ਸੋ ਉਸ ਤੋਂ ਬਾਅਦ ਜੋ ਆਉਣ ਵਾਲੀ 15 ਜਨਵਰੀ ਤੋਂ ਬਾਅਦ ਰਿਵਿਊ ਹੋ ਕੇ ਨਵੇਂ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਜਾਣਗੇ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰਿਵਿਊ ਕੀਤਾ ਜਾਊਗਾ, ਠੀਕ ਹੈ ਜੀ। ਰਿਵਿਊ ਕਰਨ ਤੋਂ ਬਾਅਦ 15 ਜਨਵਰੀ ਤੋਂ ਬਾਅਦ ਉਹ ਆਰਡਰ ਦੁਬਾਰੇ ਇਸ਼ੂ ਹੋਣਗੇ, ਠੀਕ ਹੈ। ਬਿਲਕੁਲ ਧਿਆਨ ਨਾਲ, ਸਹਿਜ ਮਤੇ ਨਾਲ ਸੁਣੀ ਚੱਲਿਓ, ਤੁਸੀਂ ਆਪ ਖੁਦ ਵੀ ਪੜ੍ਹ ਸਕਦੇ ਹੋ ਦੋਸਤੋ। ਸੋ 15 ਜਨਵਰੀ ਤੋਂ ਬਾਅਦ ਰਿਵਿਊ ਹੋ ਕੇ ਨਵੇਂ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਜਾਣਗੇ। ਉਹਨਾਂ ਨੇ ਦੱਸਿਆ ਕਿ ਸੱਤਵੇਂ ਤਨਖਾਹ ਸਕੇਲ ਵਿੱਚ ਹੀ ਤੁਹਾਨੂੰ ਵਿੱਤ ਵਿਭਾਗ ਦੇ ਪੱਤਰ ਅਨੁਸਾਰ, ਲਓ ਦੋਸਤੋ, ਇੱਥੇ ਹੁਣ ਬਿਲਕੁਲ ਗੱਲ ਸਮਝਣ ਵਾਲੀ ਹੈ ਕਿ ਜਿਹੜੀ ਤਨਖਾਹ ਮਿਲੂਗੀ ਉਹ ਸੱਤਵੇਂ ਪੇ ਸਕੇਲ ਦੇ ਅਨੁਸਾਰ ਹੀ ਮਿਲੂਗੀ। ਉਹਦੇ ਵਿੱਚ ਕੀ ਹੋਊਗਾ? ਪੰਜਵੇਂ ਪੇ ਸਕੇਲ ਦੀ ਬੇਸਿਕ ਪਲੱਸ 221% DA ਜਿੰਨੇ ਵੀ ਬਣਦੇ, ਤੇ ਉਸ ਤੋਂ ਬਾਅਦ ਹੋਊਗਾ ਕਿ ਅਗਲੇ ਲੈਵਲ ਦੀ, ਠੀਕ ਹੈ ਜੀ, ਬਣਦੇ ਅਗਲੇ ਲੈਵਲ ਦੀ ਵਧੀ ਹੋਈ ਤਨਖਾਹ ਮਿਲੇਗੀ, ਠੀਕ ਹੈ ਜੀ। ਇਹ ਧਿਆਨ ਨਾਲ ਦੇਖ ਲਓ ਨੂੰ, ਸੱਤਵੇਂ ਪੇ ਸਕੇਲ ਵਿੱਚ ਮਿਲੂਗਾ ਕਿ ਦੋਸਤੋ ਪੰਜਵੇਂ ਦੀ ਬੇਸਿਕ ਪਲੱਸ 221% DA, ਤੇ ਉਸ ਤੋਂ ਬਾਅਦ ਜਿਹੜਾ ਅਗਲਾ ਲੈਵਲ ਜਿਹੜਾ ਸਕੇਲ ਵਧਾਇਆ ਜਾਊਗਾ ਉਹਦੀ ਤਨਖਾਹ ਜਿਹੜੀ ਉਹ ਮਿਲੂਗੀ। ਜਦ ਇਸ ਬਣਦੀ ਤਨਖਾਹ ਦੀ ਸੰਤੁਸ਼ਟੀ ਬਾਰੇ ਸਾਡੇ ਨਾਲ ਗੱਲ ਕੀਤੀ ਗਈ ਤਾਂ ਅਸੀਂ ਸਪਸ਼ਟ ਸ਼ਬਦਾਂ ਵਿੱਚ ਇਸ ਦੀ ਵਿਰੋਧਤਾ ਕੀਤੀ, ਠੀਕ ਹੈ ਜੀ, ਕਿਉਂਕਿ ਇਸ ਨਾਲ ਦੋਸਤੋ ਤਨਖਾਹ ਘੱਟ ਹੀ ਬਣਦੀ ਹੈ। ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ 5 ਤੋਂ 6 ਹਜ਼ਾਰ ਰੁਪਏ ਦਾ ਜਿਹੜਾ ਘਾਟਾ ਉਹ ਪੈਣਾ, ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ? ਤਨਖਾਹ ਜਿਹੜੀ ਹੈਗੀ ਹੈ 6ਵੇਂ ਪੇ ਸਕੇਲ, ਪਰ ਉਹਨਾਂ ਨੇ ਇਹ ਦੱਸਿਆ ਕਿ ਸਾਡਾ ਹੱਕ ਜਿਹੜਾ ਉਹ 6ਵੇਂ ਪੇ ਸਕੇਲ ਦਾ, ਸਾਨੂੰ 6ਵਾਂ ਪੇ ਸਕੇਲ ਦਿੱਤਾ ਜਾਵੇ, ਪਰ ਜੇਕਰ ਵਿੱਤ ਵਿਭਾਗ ਸਾਨੂੰ ਅਗਲੇ ਲੈਵਲ ਦੀ ਤਨਖਾਹ ਦੇਵੇਗਾ, ਫਿਰ ਵੀ ਅਸੀਂ ਬਣਦੇ 6ਵੇਂ ਤਨਖਾਹ ਸਕੇਲ ਲਈ ਜ਼ਮੀਨੀ ਪੱਧਰ ਉੱਤੇ ਵੀ ਅਤੇ ਅਦਾਲਤੀ ਪੱਧਰ ਉੱਪਰ ਵੀ ਆਪਣੀ ਲੜਾਈ ਨੂੰ ਜਾਰੀ ਰੱਖਾਂਗੇ। ਸੋ ਦੋਸਤੋ ਦੇਖੋ, ਆਪਾਂ ਨੂੰ ਜਿਹੜੇ ਜਿੰਨੇ ਵੀ ਪਟੀਸ਼ਨਰ ਉਹਨਾਂ ਨੂੰ ਇਹ ਪਤਾ ਹੈ, ਨਾ ਤਾਂ 5ਵੇਂ ਪੇ ਸਕੇਲ ਦੇ ਵਿੱਚ ਉਹਨਾਂ ਨੂੰ ਉਨੀ ਤਨਖਾਹ ਮਿਲੇ, ਨਾ ਹੀ 7ਵੇਂ ਪੇ ਸਕੇਲ 'ਚ ਉਹਨਾਂ ਨੂੰ ਉਨੀ ਤਨਖਾਹ ਮਿਲੇ ਜਿੰਨੀ 7ਵੇਂ ਪੇ ਸਕੇਲ ਦੇ ਵਿੱਚ ਉਹਨਾਂ ਦੀ ਤਨਖਾਹ ਬਣੂਗੀ। ਠੀਕ ਹੈ, ਆਪਾਂ ਪੁਰਾਣੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੋਇਆ ਦੋਸਤੋ ਕਿ 71,000 ਦੇ ਕਰੀਬ ਜਿਹੜੀ 6ਵੇਂ ਪੇ ਸਕੇਲ 'ਚ ਤਨਖਾਹ ਬਣਦੀ ਹੈ। ਠੀਕ ਹੈ, ਜੇ ਕਿ ਲਗਭਗ ਕਹੀਏ ਤਾਂ ਆਪਾਂ 64,000 ਦੇ ਲਗਭਗ ਤੁਹਾਡੇ ਖਾਤਿਆਂ ਦੇ ਵਿੱਚ ਆਉਂਦੀ ਹੈ। ਅਤੇ ਜੇ ਇਹ ਤੁਹਾਨੂੰ 6ਵੇਂ 5ਵੇਂ ਦੇ ਵਿੱਚ 221% ਦਿੰਦੇ ਆ ਤਾਂ ਉਹ 'ਚ 58,000 ਬਣਦੀ ਹੈ। ਅਤੇ ਜੇਕਰ 7ਵੇਂ ਪੇ ਸਕੇਲ ਦੇ ਵਿੱਚ ਕਹੀਏ ਤਾਂ ਤਕਰੀਬਨ ਉੱਥੇ ਵੀ 56 57 ਦੇ ਲਗਭਗ ਜਾਂ ਨੀਅਰ ਅਬਾਊਟ 59 ਬਸ ਇੱਥੇ ਜੇ ਬਣਦੀ ਹੈ, ਮਤਲਬ 64 ਦੇ ਲੇਵੇ 'ਤੇ ਵੀ ਨਹੀਂ ਜਾਂਦੀ। ਠੀਕ ਹੈ, ਇਸੇ ਕਰਕੇ ਸਾਰੇ ਜਿੰਨੇ ਵੀ ਪਟੀਸ਼ਨਰਸ ਨੇ ਉਹ 6ਵੇਂ ਪੇ ਸਕੇਲ ਦੀ ਮੰਗ ਕਰ ਰਹੇ ਆ। ਸੋ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਅਸੀਂ ਫਿਲਹਾਲ ਇਸ ਚੀਜ਼ ਨਾਲ ਸਹਿਮਤ ਹਾਂ, ਪਰ ਅਸੀਂ 6ਵੇਂ ਪੇ ਸਕੇਲ ਦੀ ਮੰਗ ਸਾਡੀ ਜਿਹੜੀ ਉਹ ਜਾਰੀ ਰਹੂਗੀ। ਠੀਕ ਹੈ ਜੀ। ਸੋ ਪੈਂਡਿੰਗ ਕੇਸਾਂ ਸੰਬੰਧੀ ਵੀ ਉਹਨਾਂ ਨੇ ਦੱਸਿਆ ਕਿ ਪਟੀਸ਼ਨਰਾਂ ਨੂੰ ਜਲਦ ਹੀ ਨਿੱਜੀ ਸੁਣਵਾਈ ਲਈ ਬੁਲਾ ਕੇ ਉਹਨਾਂ ਦੇ ਸਪੀਕਿੰਗ ਆਰਡਰ ਵੀ ਪੁਰਾਣੇ ਕੇਸਾਂ ਦੇ ਨਾਲ ਹੀ ਜਾਰੀ ਕਰ ਦਿੱਤੇ ਜਾਣਗੇ। ਸੋ ਇਹ 3704 ਯੂਨੀਅਨ ਵੱਲੋਂ ਜਿਹੜੀ DPI Gurinder Sodhi ਜੀ ਨਾਲ ਮੁਲਾਕਾਤ ਹੋਈ, ਉਹਨਾਂ ਨਾਲ ਸਵਾਲ ਜਵਾਬ ਹੋਏ, ਉਹ ਸਾਰੀ ਦਾ ਨਿਚੋੜ ਤੁਹਾਡੇ ਨਾਲ ਦੋਸਤੋ ਸਾਂਝਾ ਕੀਤਾ ਗਿਆ। ਸੋ ਹੁਣ ਸਾਫ਼ ਸ਼ਬਦਾਂ ਦੇ ਵਿੱਚ ਤੁਹਾਨੂੰ ਜੇਕਰ ਦੱਸ ਦਈਏ ਜਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਤੁਹਾਨੂੰ 7ਵੇਂ ਪੇ ਸਕੇਲ ਦੇ ਵਿੱਚ ਅਗਲੇ ਲੈਵਲ ਦੀ ਤਨਖਾਹ ਜਿਹੜੀ ਉਹ ਬਣਾ ਕੇ ਦਿੱਤੀ ਜਾਣੀ ਹੈ, ਜਿਹਦੇ ਵਿੱਚ ਪੰਜਵਾਂ ਪਲੱਸ 221% DA ਸ਼ਾਮਿਲ ਹੋਊਗਾ। ਠੀਕ ਹੈ ਜੀ। ਸੋ ਉਹ ਕਿੰਨੀ ਕੁ ਤਨਖਾਹ ਬਣ ਕੇ ਆਉਂਦੀ ਹੈ, ਠੀਕ ਹੈ ਜੀ, ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਣਾ, ਕਿਉਂਕਿ ਸਪੀਕਿੰਗ ਆਰਡਰ ਜਲਦੀ ਹੀ ਆਉਣੇ ਸ਼ੁਰੂ ਹੋ ਜਾਣਗੇ। ਤਾਂ ਉਹ ਵੀ ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਆਵਾਂਗੇ ਕਿ ਕਿੰਨੀ ਤਨਖਾਹ ਜਿਹੜੀ ਕਿਸ ਲੈਵਲ ਦਾ ਜਿਹੜਾ ਕਿੰਨਾ ਲੈਵਲ ਤੁਹਾਡੀ ਤਨਖਾਹ ਦੇ ਵਿੱਚ ਰੱਖਿਆ ਗਿਆ, ਉਸ ਹਿਸਾਬ ਨਾਲ ਤੁਹਾਡੀ ਤਨਖਾਹ ਕਿੰਨੀ ਬਣੂਗੀ। ਠੀਕ ਹੈ, ਉਹ ਤੁਹਾਡੇ ਨਾਲ ਜਲਦੀ ਹੀ ਸਾਂਝਾ ਕਰਾਂਗੇ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਸੁਝਾਅ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੇ ਦਿਆ ਕਰੋ। ਠੀਕ ਹੈ ਜੀ। ਸੋ ਇੱਕ ਆਪਾਂ ਵੀਡੀਓ ਵੀ ਪਾਈ ਸੀ ਦੋਸਤੋ ਮੈਰਿਜ ਬਿਊਰੋ ਨਾਲ ਸੰਬੰਧਿਤ। ਠੀਕ ਹੈ। ਸੋ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਵੀ ਦੇਖ ਲਈ, ਜੇਕਰ ਕਿਸੇ ਭੈਣ ਭਰਾ ਨੂੰ ਮਤਲਬ ਆਪਣੇ ਲਾਈਫ ਪਾਰਟਨਰ ਦੀ ਲੋੜ ਹੈ, ਠੀਕ ਹੈ, ਤੁਸੀਂ ਤਲਾਸ਼ ਕਰ ਰਹੇ ਹਾਂ ਆਪਣੇ ਲਈ, ਆਪਣੇ ਭੈਣ ਭਰਾ ਲਈ, ਕਿਸੇ ਦੋਸਤ ਮਿੱਤਰ ਕਿਸੇ ਲਈ ਵੀ, ਠੀਕ ਹੈ, ਤਾਂ ਇੱਕ ਵਾਰ ਮੈਸੇਜ ਕਰਕੇ ਜਾਂ ਵੋਇਸ ਮੈਸੇਜ ਭੇਜ ਕੇ ਜ਼ਰੂਰ ਸਾਡੇ ਨਾਲ ਰਾਬਤਾ ਜ਼ਰੂਰ ਕਰ ਲਿਓ। ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਜਿਹੜਾ ਉਹ ਰਿਸ਼ਤਾ ਉਹ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।